ਲੋੜ ਨਹੀਂ। ਤੁਸੀਂ ਉਹ ਮੁੰਡਾ ਮੈਨੂੰ 2 ਦਿਨ ਦੇ ਦਿਓ। ਸਾਡੇ ਜ਼ਿਲ੍ਹੇ ਪ੍ਰਧਾਨ ਦੇ ਦਫ਼ਤਰ ਦੇ ਵਿੱਚ ਮੁੰਡਾ ਹੈ ਮਨਪ੍ਰੀਤ, ਉਹਦੇ ਨਾਲ ਜਾ ਕੇ ਇਹ ਕੰਮ ਸਿੱਖ ਲਵੇ। ਆਪਦੇ ਫੋਨ ਦੇ ਉੱਤੋਂ, ਆਪਦੇ ਵੀ ਨਹੀਂ, ਤੁਹਾਡੇ ਫੋਨ ਦੇ ਉੱਤੋਂ ਉਹ ਮੁੰਡਾ ਆਣ ਕੇ ਤੁਹਾਡਾ ਘਰ ਅਪਲਾਈ ਕਰੂਗਾ। ਕਿਸੇ ਦੀ ਗਵਾਹੀ ਦੀ ਲੋੜ ਨਹੀਂ ਪਊਗੀ। ਉਹ ਘਰ ਅਪਲਾਈ ਕਰੂਗਾ, ਉਹਦੇ ਵਿੱਚ ਚਾਹੀਦਾ ਕੀ ਹੈ? ਤੁਹਾਡਾ ਪ੍ਰੂਫ ਚਾਹੀਦਾ ਹੈ। ਔਰ ਜੇ ਨਰੇਗਾ ਕਾਰਡ ਹੋਵੇ ਤੇ ਫਿਰ ਉਹਨੂੰ ਪਹਿਲ ਮਿਲਦੀ ਆ, ਕਿਉਂਕਿ ਨਰੇਗਾ ਉਸ ਬੰਦੇ ਦਾ ਬਣਦਾ ਹੈ ਜਿਹਦੀ ਜ਼ਰੂਰਤ ਹੈ, ਜਿਹੜਾ ਬੰਦਾ ਕੰਮ ਕਿਰਤ ਕਰਦਾ ਹੈ ਛੋਟੇ ਲੈਵਲ ਦੇ ਉੱਤੇ ਔਰ ਆਪਦਾ ਪੇਟ ਪਾਲਦਾ ਹੈ, ਆਪਦਾ ਘਰ ਨਹੀਂ ਬਣਾ ਸਕਦਾ। ਨਰੇਗਾ ਵਾਲੇ ਬੰਦੇ ਦੀ ਪਹਿਲ ਆ। ਨਰੇਗਾ ਕਾਰਡ, ਤੁਹਾਡਾ ਬੈਂਕ ਖਾਤਾ, ਤੁਹਾਡਾ ਆਧਾਰ ਕਾਰਡ ਤੇ ਚੌਥਾ ਜਿਹੜਾ ਹੈ ਤੁਹਾਡੀ ਫੋਟੋ। ਇਹ ਚਾਰ ਚੀਜ਼ਾਂ ਬੰਦੇ ਦੇ ਕੋਲ ਹੋਣ, ਜਿੱਥੇ ਬੰਦੇ ਦੇ ਮਕਾਨ ਡਿੱਗਾ ਪਿਆ ਵਾ ਜਾਂ ਬਣਾਉਣਾ ਏ, ਉੱਥੇ ਬੰਦਾ ਖਲੋ ਜਵੇ, ਉੱਥੇ ਹੀ ਉਹਦੇ ਪ੍ਰੂਫ ਅਪਲੋਡ ਕਰ ਦੇਣੇ ਆ, ਉੱਥੇ ਹੀ ਉਹਦੀ ਫੋਟੋ ਖਿੱਚ ਲੈਣੀ ਆ, ਉੱਥੇ ਹੀ ਉਹਦੇ ਡਿੱਗੇ ਹੋਏ ਕਮਰੇ ਦੀ ਫੋਟੋ ਪਾ ਦੇਣੀ ਆ ਤੇ ਉੱਥੋਂ ਦੀ ਲੋਕੇਸ਼ਨ ਪਾਉਣੀ ਆ। ਇਹ ਜਿਹੜਾ ਤੁਹਾਡਾ ਘਰ ਆ ਨਾ, ਇਹ ਕਿਤੇ ਦੂਰ ਦੁਰੇਡੇ ਜਾ ਕੇ ਅਪਲਾਈ ਨਹੀਂ ਹੋ ਸਕਦਾ। ਇਹ ਜਿੱਥੇ ਤੁਸੀਂ ਕਮਰਾ ਪਾਉਣਾ ਉੱਥੋਂ। ਔਰ ਜਦੋਂ ਅਪਲਾਈ ਕਰਤਾ ਨਾ, ਸਬਮਿਟ ਹੋ ਗਿਆ, ਫਿਰ ਤੁਹਾਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਤੇ ਨਾ ਹੀ ਤੁਹਾਡਾ ਘਰ ਕੋਈ ਰੋਕ ਸਕਦਾ, ਨਾ ਹੀ ਤੁਹਾਡੀ ਜਗ੍ਹਾ ਤੇ ਕਿਸੇ ਦੂਜੇ ਦਾ ਘਰ ਬਣ ਸਕਦਾ। ਫਿਰ ਕਿਸੇ BDO ਦਾ ਨਹੀਂ ਕੰਮ, ਕਿਸੇ ਸਰਪੰਚ ਦਾ ਕੰਮ ਨਹੀਂ, ਕਿਸੇ ਨੰਬਰਦਾਰ ਦਾ ਕੰਮ ਨਹੀਂ। ਭਾਰਤੀ ਜਨਤਾ ਪਾਰਟੀ ਜਿਹੜਾ ਕੰਮ ਕਰਦੀ ਆ, ਉਹ ਸਾਫ਼ ਸੁਥਰਾ ਕੰਮ ਕਰਦੀ ਆ। ਇਹਦੇ ਵਿੱਚ ਕੋਈ ਓਹਲਾ ਨਹੀਂ ਰੱਖਦੀ। ਉਹਨੇ ਜੇ ਸਰਕਾਰ ਸਹੂਲਤ ਬਣਾਈ ਆ ਤਾਂ ਜਨਤਾ ਵਾਸਤੇ ਬਣਾਈ ਆ। ਉਹਨੇ ਇਹ ਨਹੀਂ ਬਣਾਈ ਵੀ ਘੜੰਮ ਚੌਧਰੀ ਕਹਿਣਗੇ ਜੀ ਮੈਂ ਤੇਰਾ ਮਕਾਨ ਤਾਂ ਲਿਖੂੰਗਾ ਜੇ ਵੋਟਾਂ ਮੈਨੂੰ ਪਾਏਗਾ। ਅਸੀਂ ਕਹਿੰਦੇ ਆ ਕੰਮ ਅਸੀਂ ਕਰਾਂਗੇ, ਭਾਰਤੀ ਜਨਤਾ ਪਾਰਟੀ ਦੇ ਵਰਕਰ ਆ ਅਸੀਂ। ਸਕੀਮ ਸਾਡੇ ਮੋਦੀ ਸਾਹਿਬ ਨੇ ਮੋਬਾਈਲ ਦੇ ਉੱਤੇ ਦਿੱਤੀ ਹੋਈ ਆ। ਤੁਸੀਂ ਘਰ ਪਾਓ, ਮੋਦੀ ਸਾਹਿਬ ਕੋਲੋਂ ਪੈਸੇ ਲਓ, ਵੋਟ ਜਿੱਥੇ ਤੁਹਾਡਾ ਦਿਲ ਕਰਦਾ ਉੱਥੇ ਪਾਓ। ਅਸੀਂ ਵੋਟ ਲੈਣ ਵਾਸਤੇ, ਸਾਡੇ ਕੋਲ ਤਾਂ ਸੱਤਾ ਆਈ ਆ ਸੈਂਟਰ ਦੀ ਤੇ ਅਸੀਂ ਲੋਕਾਂ ਨੂੰ ਸਹੂਲਤਾਂ ਦੇਣੀਆਂ ਏ। ਪੰਜਾਬ 'ਚ ਅਸੀਂ ਸੱਤਾ ਤਾਂ ਭਾਲਦੇ ਆ ਵੀ ਇੱਥੇ ਸਾਡੀਆਂ ਜਿਹੜੀਆਂ ਮੋਦੀ ਦੀਆਂ ਸਹੂਲਤਾਂ ਏ, ਕੇਂਦਰ ਸਰਕਾਰ ਦੀਆਂ ਸਹੂਲਤਾਂ ਏ, ਉਹ ਜਿਹੜੀਆਂ ਪ੍ਰੋਪਰ ਲਾਗੂ ਨਹੀਂ ਹੋਣ ਦਿੰਦੇ ਪਏ ਇੱਥੇ। ਕਿਉਂਕਿ ਜੇ ਇੱਥੇ ਸਹੂਲਤਾਂ ਮੋਦੀ ਸਾਹਿਬ ਦੀਆਂ ਆ ਗਈਆਂ ਤੇ ਫਿਰ ਨਾਂ ਕਿਹਦਾ ਆਊਗਾ? ਮੋਦੀ ਸਾਹਿਬ ਦਾ। ਇਹ ਤਾਂ ਤੁਹਾਨੂੰ ਰਾਸ਼ਨ ਦੀ ਪਰਚੀ ਮਿਲਦੀ ਹੈ, ਉਹਦੇ ਤੇ ਵੀ ਨਹੀਂ ਨਾਂ ਪੜ੍ਹਨ ਦਿੰਦੇ ਤੁਹਾਨੂੰ, ਅੰਗਰੇਜ਼ੀ 'ਚ ਛਪਾਈ ਹੋਈ ਆ, ਉਂਝ ਕਹਿੰਦੇ ਅਸੀਂ ਪੰਜਾਬੀ ਲਾਗੂ ਕਰਨੀ ਆ। ਹਾਂਜੀ। ਕਣਕ ਸਾਨੂੰ ਮੋਦੀ ਦਵੇ, ਹਾਂਜੀ। ਸਿਲੰਡਰ ਸਾਨੂੰ ਮੋਦੀ ਦਵੇ, ਛੱਤ ਸਾਨੂੰ ਮੋਦੀ ਦਵੇ, ਸ਼ੌਚਾਲਿਆ ਸਾਨੂੰ ਮੋਦੀ ਦਵੇ, ਸਿਹਤ ਦਾ ਜਿਹੜਾ ਕਾਰਡ ਆ 5 ਲੱਖ ਦਾ ਸਾਨੂੰ ਮੋਦੀ ਦਵੇ, ਤੇ ਜੇ ਕੋਈ ਰਹਿੰਦੀ ਕਸਰ ਹੈ ਤੇ ਉਹ ਵਿਸ਼ਵਕਰਮਾ ਯੋਜਨਾ ਜਿਹੜੀ ਆ, ਉਹ ਵੀ ਸਾਨੂੰ ਮੋਦੀ ਦੇ ਰਹੀ, ਜਿਹਦੇ ਤਹਿਤ ਅਸੀਂ ਕੰਮ ਸਿੱਖ ਵੀ ਸਕਦੇ ਹਾਂ, ਕੰਮ ਕਰ ਵੀ ਸਕਦੇ ਹਾਂ ਤੇ ਕੰਮ ਨੂੰ ਆਪਦੇ ਨੂੰ ਕਾਰੋਬਾਰ ਨੂੰ ਵਧਾਉਣ ਵਾਸਤੇ 5 ਲੱਖ ਤੀਕਰ ਦਾ, 3 ਲੱਖ ਤੀਕਰ ਦਾ, 2 ਲੱਖ ਤੀਕਰ ਦਾ ਲੋੜ ਅਨੁਸਾਰ ਲੋਨ ਵੀ ਲੈ ਸਕਦੇ, ਜਿਹਦਾ ਕੋਈ ਵਿਆਜ ਨਹੀਂ।
ਤੇ ਜੇ ਇਹ ਸਾਰਾ ਕੁਝ ਸਾਨੂੰ ਮੋਦੀ ਦੇਵੇ ਤੇ ਅਸੀਂ ਪੰਜਾਬ ਸਰਕਾਰ ਨੂੰ ਜਿੰਦਾਬਾਦ ਜਾਂ ਮੁਰਦਾਬਾਦ ਕਹਿਣ ਦੀ ਲੋੜ ਹੈਗੀ ਸਾਨੂੰ? ਪੰਜਾਬ ਸਰਕਾਰ ਦਾ ਜ਼ਿਕਰ ਕਰਨ ਦੀ ਸਾਨੂੰ ਲੋੜ ਹੈਗੀ ਆ? ਪਰ ਇਹ ਸਰਕਾਰਾਂ ਇੱਥੇ ਸਕੀਮ ਤਾਂ ਨਹੀਂ ਆਉਣ ਦਿੰਦੀਆਂ ਵੀ ਇਹ ਕਿਤੇ ਮੋਦੀ ਸਰਕਾਰ ਨਾ ਜਿੰਦਾਬਾਦ ਕਹਿਣ ਲੱਗ ਪੈਣ। ਪਰ ਇਹ ਜਿਹੜਾ ਵਾ ਸੂਰਜ ਜਦੋਂ ਚੜ੍ਹਦਾ, ਇਹਨੂੰ ਕੋਈ ਰੋਕ ਨਹੀਂ ਸਕਦਾ, ਸੱਚ ਨੂੰ ਕੋਈ ਛੁਪਾ ਨਹੀਂ ਸਕਦਾ। ਨਾ ਤੇ ਭਾਰਤ ਇਕੱਲੇ ਮੋਦੀ ਜੀ ਦਾ ਵਾ, ਨਾ ਇਹ ਭਾਰਤ ਭਾਰਤੀ ਜਨਤਾ ਪਾਰਟੀ ਦਾ, ਨਾ ਇਹ ਭਾਰਤ ਕਾਂਗਰਸੀ ਦਾ, ਨਾ ਇਹ ਭਾਰਤ ਕਿਸੇ ਹੋਰ ਪਾਰਟੀ ਦਾ। ਇਹ ਭਾਰਤ ਤਾਂ ਆਪਣੇ ਲੋਕਾਂ ਦਾ ਏ। ਆਪਣੇ ਲੋਕਾਂ ਦੁਆਰਾ ਚੁਣਿਆ ਹੋਇਆ ਇੱਕ ਨੁਮਾਇੰਦਾ ਉਹਦੀ ਕੁਰਸੀ ਦੇ ਉੱਤੇ ਬਹਿ ਜਾਂਦਾ ਏ। ਉਹ ਕੁਰਸੀ ਆ ਰਾਜੇ ਵਾਲੀ ਕੁਰਸੀ। ਤੇ ਜਿਹੜਾ ਬੰਦਾ ਉਸ ਕੁਰਸੀ ਦੇ ਉੱਤੇ ਬਹਿ ਕੇ ਰਾਜ ਧਰਮ ਨਹੀਂ ਨਿਭਾਉਂਦਾ, ਉਹ ਪੱਖਪਾਤ ਹੀ ਕਰਦਾ ਏ, ਫਿਰ ਉਹ ਕਾਹਦਾ ਰਾਜਾ? ਰਾਜੇ ਵਾਸਤੇ ਪਰਜਾ ਸਾਰੀ ਇੱਕੋ ਜਿਹੀ। ਪੰਜਾਬ ਨੇ ਪਿਛਲੇ 5, 6 ਸਾਲਾਂ, 7 ਦੇ ਵਿੱਚ ਮੋਦੀ ਨੂੰ ਰੱਜ ਕੇ ਗਾਲਾਂ ਕੱਢੀਆਂ। ਪਰ ਤੁਸੀਂ ਦੱਸੋ, ਕੋਈ ਬੰਦਾ, ਸਾਡਾ ਨਹੀਂ, ਸਾਡੀ ਵਿਰੋਧੀ ਪਾਰਟੀ ਦਾ ਕੋਈ ਬੰਦਾ ਕਹਿ ਦੇਵੇ ਵੀ ਮੋਦੀ ਨੇ ਪੰਜਾਬ ਨਾਲ ਵਿਤਕਰਾ ਕੀਤਾ ਹੋਵੇ, ਕਿਤੇ ਕਣਕ ਝੋਨੇ ਦੀ ਖਰੀਦ 'ਚ ਫਰਕ ਪਾਇਆ ਹੋਵੇ, ਕਿਤੇ ਇਹਨਾਂ ਨੇ ਜਿਹੜੇ ਮਕਾਨ ਭਰੇ ਆ, ਉਹ ਇਹਦਾ ਨਹੀਂ ਭਰਿਆ, ਉਹਦਾ ਭਰਿਆ, ਉਹ ਇੱਥੋਂ ਦੀਆਂ ਬੇਨਿਯਮੀਆਂ ਏ, ਲੋਕਲ ਲੋਕਾਂ ਦੀਆਂ ਗਲਤ ਸੋਚਾਂ ਏ। ਹਾਂਜੀ। ਪਰ ਮੋਦੀ ਨੇ ਕੋਈ ਨਾਂਹ ਕੀਤੀ ਕਿਸੇ ਨੂੰ? ਕਿਸੇ ਜਿਹੜੀ ਵੀ ਉਹ ਸੈਂਟਰ ਦੇ ਵਿੱਚੋਂ ਸਹੂਲਤ ਜਾਰੀ ਕਰਦਾ ਏ, ਰਾਸ਼ਨ ਦੇਣ ਤੋਂ ਨਾਂਹ ਕੀਤੀ ਉਹਨੇ? ਸ਼ੌਚਾਲਿਆ ਦੇਣ ਤੋਂ ਨਾਂਹ ਕੀਤੀ ਉਹਨੇ? ਉਹਨੇ ਕਿਸੇ ਕੰਮ ਤੋਂ, ਉਹ ਰਾਜ ਧਰਮ ਨਿਭਾ ਰਿਹਾ ਏ। ਇਹੋ ਹੀ ਸਾਡੀ ਤੇ ਦੂਜੀ ਪਾਰਟੀ ਦੀ ਸੋਚ 'ਚ ਫਰਕ ਆ ਵੀ ਸਾਡੀ ਪਾਰਟੀ ਦਾ ਵਰਕਰ ਵੀ ਆਪਦੀ ਜ਼ਿੰਮੇਵਾਰੀ ਨੂੰ ਜਨ ਸੇਵਾ ਦੇ ਤੌਰ ਤੇ ਇਮਾਨਦਾਰੀ ਨਾਲ ਨਿਭਾਉਂਦਾ ਏ। ਤੇ ਸਾਡੀ ਜੇ ਸੱਤਾ ਆਉਂਦੀ ਆ, ਭਾਵੇਂ ਉਹ ਬਿਹਾਰ ਹੋਵੇ, ਗੁਜਰਾਤ ਹੋਵੇ, ਹਰਿਆਣਾ ਹੋਵੇ, ਰਾਜਸਥਾਨ ਹੋਵੇ, ਅਸਾਮ ਹੋਵੇ, ਕੋਈ ਵੀ, ਉਹ ਰਾਜ ਧਰਮ ਨੂੰ ਸਾਡੀ ਪਾਰਟੀ ਜਿਹੜੀ ਆ, ਉਹ ਬਖੂਬੀ ਨਿਭਾਉਂਦੀ ਆ, ਬਖੂਬੀ ਨਿਭਾਉਂਦੀ ਆ। ਤੇ ਤਾਂ ਕਰਕੇ ਉਹ ਦੁਬਾਰਾ ਸੱਤਾ 'ਚ ਆਉਂਦੀ ਆ। ਇੱਥੇ ਵੇਖ ਲਓ ਤੁਸੀਂ, ਆਪਾਂ ਸਾਰਿਆਂ ਨੇ ਪਿਛਲੀਆਂ ਪਾਰਟੀਆਂ ਤੋਂ ਦੁਖੀ ਹੋ ਕੇ 92 ਐਮਐਲਏ ਜਿਤਾ ਤੇ, ਪਰ ਸਾਨੂੰ ਦੂਜੇ ਮਹੀਨੇ ਹੀ ਨਿਰਾਸ਼ਾ ਹੋਣ ਲੱਗ ਪਈ ਵੀ ਅਸੀਂ ਫੈਸਲਾ ਗਲਤ ਕਰ ਲਿਆ।
ਉਸੇ ਟਾਈਮ ਪਤਾ ਲੱਗ ਗਿਆ।
ਉਸੇ ਟਾਈਮ ਪਤਾ ਲੱਗ ਗਿਆ। ਉਹ ਕਿਹੋ ਜਿਹੀਆਂ ਸਰਕਾਰਾਂ ਹੋਣਗੀਆਂ ਜਿਹੜੀਆਂ 5 ਸਾਲ ਬਾਅਦ ਵੀ ਲੋਕ ਕਹਿੰਦੇ, "ਨਹੀਂ, ਵਧੀਆ ਚੁਣਿਆ ਸੀ, ਐਤਕੀਂ ਵੀ ਚੁਣਨਾ ਏ।" 10 ਸਾਲ ਬਾਅਦ ਵੀ ਉਹ ਸਰਕਾਰਾਂ ਕਹਿੰਦੀਆਂ, "ਵਧੀਆ ਚੁਣਿਆ ਸੀ, ਐਤਕੀਂ ਵੀ ਚੁਣਨਾ ਏ।" ਉਹ ਅਕਸਰ ਤਾਂ ਲੋਕਾਂ ਦੇ ਕੰਮ ਕਰਦੀਆਂ ਭਾਈ, ਫੇਰ ਹੀ ਹੈ ਨਾ। ਸਾਡਾ ਮੱਧ ਪ੍ਰਦੇਸ਼ ਦੇ ਵਿੱਚ ਚੌਥੀ ਵਾਰ ਸਰਕਾਰ ਬਣੀ ਹੈ ਔਰ ਮੱਧ ਪ੍ਰਦੇਸ਼ ਦਾ ਚਾਰ ਵਾਰੀ ਮੁੱਖ ਮੰਤਰੀ ਰਿਹਾ ਸ਼ਿਵਰਾਜ ਸਿੰਘ ਚੌਹਾਨ। ਉਹ ਸਾਡੇ ਕੋਲ ਇੱਥੇ ਆਇਆ ਸੀਗਾ, 10-12 ਦਿਨ ਪਹਿਲੋਂ ਦੀ ਗੱਲ ਆ, ਰਣ ਸਿੰਘ ਕਲਾਂ ਪਿੰਡ ਦੇ ਵਿੱਚ ਉਹ ਆਇਆ ਸੀਗਾ। ਉਹਨੂੰ ਬਾਹਰ ਆਪਣੇ ਮੱਧ ਪ੍ਰਦੇਸ਼ ਦੇ ਵਿੱਚ ਚੱਲ ਜਾਓ, ਉਹਨੂੰ ਪੁੱਛ ਲਓ ਵੀ ਆਹ ਬੰਦਾ ਕੌਣ ਹੈ, ਫੋਟੋ ਵਿਖਾ ਕੇ ਕਹੋ। ਸਾਰੀਆਂ ਧੀਆਂ, ਸਾਰੀਆਂ ਭੈਣਾਂ, ਸਾਰੀਆਂ ਮਾਵਾਂ ਉਹਨਾਂ ਨੂੰ ਪੁੱਛੋ ਕੌਣ ਆ, ਉਹ ਕਹਿਣਗੀਆਂ ਮਾਮਾ ਏ।
ਉਹ ਪੁੱਛਿਆ ਕੌਣ ਹੈ, ਕੀ ਕਹਿੰਦੀਆਂ? ਮਾਮੇ ਦਾ ਖਿਤਾਬ ਆ ਭਾਰਤੀ ਜਨਤਾ ਪਾਰਟੀ ਕੋਲ। ਲੋਕਾਂ ਦਾ ਭਰੋਸਾ ਹੈ ਜਨਤਾ ਕੋਲ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ। ਇਸ ਕਰਕੇ ਇਹ ਸਰਕਾਰਾਂ ਜਿਹੜੀਆਂ ਹੈ ਨਾ, ਇਹ ਮਾਮਿਆਂ ਵਾਲਾ ਹੀ ਰੋਲ ਅਦਾ ਕਰਦੀਆਂ ਵਾ, ਪਰ ਇੱਥੋਂ ਵਾਲੀਆਂ ਸਰਕਾਰਾਂ ਫੁੱਫੜ ਬਣ ਕੇ ਬਹਿ ਜਾਂਦੀਆਂ ਏ। ਫਰਕ ਇੰਨਾ ਹੀ ਆ ਭਾਜਪਾ ਦੇ ਤੇ ਕੰਮ ਸਾਰਿਆਂ ਨੇ ਇੱਕੋ ਹੀ ਕਰਨਾ ਏ, ਪਰ ਇੱਕ ਨੇ ਡਾਂਗ ਨਾਲ ਕਰਨਾ ਏ, ਜ਼ੋਰ ਨਾਲ ਕਰਨਾ ਏ। ਜੇ ਉਹਨਾਂ ਪਿੱਛੇ ਜਿਹੇ ਆਪਣੇ ਕੋਲੋਂ ਹੱਕ ਹੀ ਖੋਹ ਲਿਆ ਵੋਟਾਂ ਪਾਉਣ ਦਾ, ਸਾਨੂੰ ਜਿਹੜਾ ਬਾਬੇ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਸੰਵਿਧਾਨ ਦਿੱਤਾ ਹੈ, ਅਸੀਂ ਉਹਦੇ ਉੱਤੇ ਹੀ ਨਹੀਂ ਨਿਭਾ ਸਕਦੇ, ਅਸੀਂ ਉਹਦੇ ਉੱਤੇ ਹੀ ਨਹੀਂ ਸਾਨੂੰ ਪਹਿਰਾ ਦਿੱਤਾ ਜਾ ਸਕਦਾ। ਜਿਹੜੀਆਂ ਆਜ਼ਾਦੀਆਂ ਲੱਖਾਂ ਹਜ਼ਾਰਾਂ ਕੁਰਬਾਨੀਆਂ ਦੇ ਕੇ ਅਸੀਂ ਆਪਦੇ ਮੁਲਕ ਨੂੰ ਆਜ਼ਾਦ ਕਰਾਇਆ।
2 ਮਿੰਟ ਚੁੱਪ ਕਰ ਜਾਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜਿਹੜੀਆਂ ਉਸੇ ਸੰਵਿਧਾਨ ਦੇ ਤਹਿਤ ਸਾਡੇ ਕੋਲੋਂ ਵੋਟਾਂ ਲੈ ਕੇ ਸਾਡੇ ਤੇ ਰਾਜ ਕਰ ਰਹੀ ਪਾਰਟੀ, ਉਹੀ ਪਾਰਟੀ ਕੱਲ੍ਹ ਨੂੰ ਸਾਡੇ ਕੋਲੋਂ ਵੋਟ ਦਾ ਅਧਿਕਾਰ ਖੋਹਵੇ, ਸਾਡੀਆਂ ਸਹੂਲਤਾਂ ਸਾਨੂੰ ਨਾ ਮਿਲਣ ਦੇਵੇ ਜਿਹੜੀਆਂ ਸੈਂਟਰ ਸਰਕਾਰ ਜਾਰੀ ਕਰਦੀ ਆ, ਫਿਰ ਉਹ ਸਰਕਾਰ ਰਾਜ ਧਰਮ ਨਹੀਂ ਨਿਭਾ ਰਹੀ। ਫਿਰ ਉਹ ਰਾਜੇ ਸ਼ੀਂਹ ਮੁਕੱਦਸ ਕੁੱਤੇ ਵਾਲੀ ਗੱਲ ਆ। ਫਿਰ ਉਹ ਜਿਹੜੀ ਆ ਬਾਣੀ ਝੂਠ ਨਹੀਂ ਗੀ ਕਹਿੰਦੀ। ਰਾਜਾ ਤਾਂ ਹੀ ਆ।